SHO ਨੂੰ ਗੱਡੀਆਂ ਮਿਲੀਆਂ ਨੇ। ਇਹ ਪਹਿਲੀ ਵਾਰ ਹੋਇਆ ਕਿ ਸਿੱਧੀਆਂ ਨਵੀਆਂ ਗੱਡੀਆਂ SHO ਨੂੰ ਦਿੱਤੀਆਂ ਨੇ। ਉਹ ਮੈਂ ਕਿਹਾ ਜਿਨ੍ਹਾਂ ਨੇ ਮਗਰ ਭੱਜ ਕੇ ਬੰਦੇ ਫੜਨੇ ਹੁੰਦੇ ਆ, ਉਹਨਾਂ ਨੂੰ ਤਾਂ ਨਵੀਆਂ ਗੱਡੀਆਂ ਦੇ ਦਿਓ, ਨਹੀਂ ਤਾਂ ਤਹਾਂ ਤੋਂ ਸ਼ੁਰੂ ਕਰਦੇ ਸੀ, ਕਰਦੇ ਕਰਾਉਂਦੇ, ਕਰਦੇ ਕਰਾਉਂਦੇ, ਕਰਦੇ ਕਰਾਉਂਦੇ, ਛਕੜਾ ਹੁੰਦੀ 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 ਹੁੰਦੀ, ਜਦੋਂ ਤੱਕ ਉਹ SHO ਕੋਲੇ ਆਉਂਦੀ ਸੀ, ਉਦੋਂ ਤੱਕ ਧੱਕਾ ਸਟਾਰਟ ਹੋ ਜਾਂਦੀ ਸੀ। ਵੀਰੋ, ਕਈ ਵਾਰ ਤਾਂ ਜਿਹੜੇ ਬੰਦੇ ਨੂੰ ਫੜਨਾ ਹੁੰਦਾ ਸੀ, ਉਸੇ ਤੋਂ ਧੱਕਾ ਲਵਾਉਂਦੇ ਸੀ ਵੀ ਧੱਕਾ ਲਵਾ ਕੇ ਸਟਾਰਟ ਕਰੀਂ, ਤੈਨੂੰ ਫੜਨਾ ਹੈ ਅਸੀਂ। ਸੋ ਗੱਡੀਆਂ ਉਹ ਨਵੀਆਂ ਦਿੱਤੀਆਂ। ਫਿਰ SSF ਬਣਾਈ, ਨਵੀਂ ਸੜਕ ਸੁਰੱਖਿਆ ਫੋਰਸ। ਵੀਰੋ, ਸੜਕਾਂ ਤੇ ਬਹੁਤ ਮੌਤਾਂ ਹੁੰਦੀਆਂ ਪੰਜਾਬ 'ਚ, ਬਹੁਤ ਜ਼ਿਆਦਾ ਮੌਤਾਂ। ਪੰਜਾਬ, ਮੈਂ ਪਾਰਲੀਮੈਂਟ 'ਚ ਇਹ ਕਢਾਇਆ ਸੀਗਾ ਇਹ ਡਾਟਾ, 17 ਮੌਤਾਂ ਇੱਕ ਦਿਨ 'ਚ ਹੁੰਦੀਆਂ, 17 ਪੰਜਾਬ 'ਚ, ਮਤਲਬ 510 ਬੰਦਾ ਮਹੀਨੇ 'ਚ, ਮਤਲਬ 6000 ਤੋਂ ਵੱਧ ਬੰਦਾ ਸਾਲ 'ਚ। ਵੀਰੋ, 1 ਫਰਵਰੀ ਨੂੰ ਬਣਾਈ ਸੀ SSF। ਆ ਗੱਡੀਆਂ ਦੇਖਦੇ ਹੋਵੋਗੇ ਤੁਸੀਂ, ਨਵੀਂ ਵਰਦੀਆਂ ਨੇ ਉਹਨਾਂ ਕੋਲੇ। 1 ਫਰਵਰੀ ਤੋਂ ਆ ਹੁਣ 5-6 ਫਰਵਰੀ ਤੱਕ, ਮਈ ਤੱਕ ਦਾ ਮੇਰੇ ਕੋਲ ਡਾਟਾ ਆਇਆ 100 ਦਿਨ ਦਾ। ਵੀਰੋ, 3 ਮਹੀਨਿਆਂ ਦਾ ਲਾ ਲਓ, 3 ਮਹੀਨਿਆਂ 'ਚ 1500 ਤੋਂ ਵੱਧ ਮੌਤਾਂ ਹੋ ਜਾਂਦੀਆਂ ਜੇ ਆਪਾਂ ਨਾ ਬਣਾਉਂਦੇ। ਹੁਣ ਸਿਰਫ 249 ਮੌਤਾਂ ਹੋਈਆਂ, 1250 ਬੰਦੇ ਦੀ ਆਪਾਂ ਜਾਨ ਬਚਾ ਲਈ ਸੜਕਾਂ ਤੇ। ਇਹ ਬਹੁਤ ਵੱਡੀ ਗੱਲ ਹੈ ਜੀ, ਇਹ ਬਹੁਤ ਵੱਡੀ ਗੱਲ ਹੈ। ਕੁਝ ਗਰੰਟੀਆਂ ਤਾਂ ਇਹੋ ਜਿਹੀਆਂ ਵੀ ਨੇ ਜਿਹੜੀਆਂ ਮੈਂ ਤੁਹਾਨੂੰ ਦਿੱਤੀਆਂ ਵੀ ਨਹੀਂ ਸੀ। ਆ ਟੋਲ ਪਲਾਜ਼ੇ, ਆ ਟੋਲ ਪਲਾਜ਼ੇ 16 ਬੰਦ ਕਰਤੇ ਬਾਈ ਜੀ, 16 ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕਰਤੇ। ਉਹਦੇ ਨਾਲ 58,77,000 ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ। ਆ ਹੁਣ ਜਿਹੜੇ ਬਾਕੀ ਨੇ, ਆ ਜਿਹੜੇ ਤੁਹਾਨੂੰ ਆਲੇ ਦੁਆਲੇ ਜੇ ਪੈਂਦੇ ਨੇ, ਮੈਂ ਦੇਖ ਕੇ ਆਇਆ ਦੋ ਤਿੰਨ ਤਾਂ ਹੁਣ ਅੱਜ ਹੀ ਦੇਖ ਕੇ ਆਇਆ, ਉਹਨਾਂ ਤੇ ਮੇਰੀ ਅੱਖ ਹੈ। ਜਿੱਦੇ ਥੋੜ੍ਹੀ ਜਿਹੀ ਵੀ ਗਲਤੀ ਕੀਤੀ, ਕਹਾਂਗੇ ਚੱਕੋ ਬੋਰੀ ਬਿਸਤਰਾ ਵੀ ਚਲੋ ਸ਼ਾਬਾਸ਼, ਬਹੁਤ ਹੋ ਗਿਆ। ਸੋ ਵੀਰੋ, ਇਹ ਕੰਮ ਮੈਂ ਤੁਹਾਡੇ ਕਰਕੇ ਕਰਦਾ, ਇਹ ਮੈਂ ਜਿਹੜੇ ਤੁਸੀਂ ਮੈਨੂੰ ਪੈਨ ਦਿੱਤਾ ਹੋਇਆ ਤਾਂ ਕਰਦਾ, ਨਹੀਂ ਮੈਂ ਕਿਵੇਂ ਕਰ ਸਕਦਾ ਸੀ? ਕੈਸਟਾਂ ਸੀਡੀਆਂ 'ਚ ਵੀ ਮੈਂ ਗੱਲਾਂ ਤਾਂ ਇਹੀ ਕਰਦਾ ਸੀ, ਪਰ ਉਦੋਂ ਮੇਰੇ ਕੋਲ ਤੁਸੀਂ ਪੈਨ ਨਹੀਂ ਸੀ ਦਿੱਤਾ, ਉਦੋਂ ਮੇਰੇ ਕੋਲ ਕੋਈ ਪਾਵਰ ਨਹੀਂ ਸੀ ਕਿ ਮੈਂ ਕੁਝ ਬਦਲਾਅ ਲਿਆ ਸਕਾਂ। ਹੁਣ ਪਾਵਰ ਹੈ, ਹੁਣ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਤੁਸੀਂ ਪੰਜਾਬ ਦੇ ਵਿੱਚ ਆਹ ਦੇਖੋ, ਕਾਂਗਰਸੀਆਂ ਦਾ ਪਤਾ ਹੀ ਨਹੀਂ ਲੱਗ ਰਿਹਾ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿੱਥੋਂ ਖੜਾ ਹੈ, ਇੱਧਰਲਾ ਚੱਕ ਕੇ ਉੱਧਰ ਮਾਰਿਆ, ਉੱਧਰਲਾ ਚੱਕ ਕੇ ਇੱਧਰ ਮਾਰਿਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ। ਅਕਾਲੀ ਦਲ, ਚਲ ਛੱਡੋ, ਹੁਣ ਉਹਦੀ ਕੀ ਗੱਲ ਕਰਾਂਗੇ। ਉਹ ਵਿਚਾਰਾ ਹੁਣ ਰੋਜ਼, ਹੁਣ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ ਉਹ ਤੋਂ ਤਾਂ, ਉਹ ਤਾਂ ਵਿਚਾਰਾ ਰੋਜ਼ ਕੁਝ ਨਾ ਕੁਝ ਕਹਿ ਕੇ, ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰਸਿਮਰਤ ਕੌਰ, ਸਟੇਜ ਤੇ ਰੋਈ ਜਾਂਦੀ ਸੀ, ਅੱਖਾਂ ਗਿੱਲੀਆਂ। ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ, ਰਿਜ਼ਲਟ ਆਉਣ ਦੇ ਬੀਬਾ, ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧੇ ਹੀ ਰੋਇਆ ਕਰੋਗੇ ਜਵਾਕਾਂ ਵਾਂਗੂ।
ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਭਾਈ, ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ। ਹੁਣ ਪਰਮਾਤਮਾ ਫਿਰ ਕੁਛ ਨਾ ਕੁਛ ਤਾਂ ਕਰੂਗਾ ਨਾ। ਬੈਠਾ ਹੈ ਨਾ ਨੀਲੀ ਛਤਰੀ ਵਾਲਾ, जिसका कोई नहीं उसका खुदा होता है, तो ਹੈਗਾ ਨਾ ਫਿਰ। ਸੋ ਵੀਰੋ, ਤੁਹਾਡਾ ਇੰਨਾ ਪਿਆਰ, ਜੇ ਆਹ ਫੁੱਲ ਤੁਸੀਂ ਸਿੱਟ ਰਹੇ ਹੋ, ਕਿੱਥੇ ਮਿਲਦੇ ਆ ਕਿਸੇ ਲੀਡਰ ਨੂੰ ਫੁੱਲ ਅੱਜ ਦੀ ਡੇਟ 'ਚ? ਨਾ। ਵੀਰੋ, ਮੈਂ ਕਦੇ ਕਦੇ ਸੋਚਦਾ ਹੁੰਨਾ, ਭਗਵੰਤ ਮਾਨਾ ਇੰਨਾ ਪਿਆਰ, ਆਹ ਜਿਹੜੀ ਮੇਰੀ ਪੱਗ ਹੈ ਫੁੱਲਾਂ ਨਾਲ ਭਰ ਜਾਂਦੀ ਹੈ। ਵੀਰੋ, ਇੰਨਾ ਪਿਆਰ, ਮੈਂ ਕਿਹਾ ਵੀ ਭਗਵੰਤ ਮਾਨਾ, ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਬਜ਼ੁਰਗ ਸਿਰ ਪਲੋਸਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ ਨੇ, ਵੀਰੋ, ਬੱਚੇ ਪਿਆਰ ਲੈਂਦੇ ਨੇ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਕਾਂਗਰਸੀ ਤੇ ਭਾਜਪਾ ਵਾਲੇ ਨੇ। ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਹਨਾਂ ਦਾ ਕੋਈ ਪਤਾ ਨਹੀਂ ਵੀਰੋ, ਇਹਨਾਂ ਦਾ ਕੋਈ ਪਤਾ ਨਹੀਂ, ਇਹਨਾਂ ਨੂੰ ਆਦਤਾਂ ਹੀ ਇਹੋ ਜਿਹੀਆਂ ਲੁੱਟਣ ਕੁੱਟਣ ਦੀਆਂ ਪੈ ਗਈਆਂ। ਸੋ ਆਪਾਂ ਨੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ। ਦੋਨੇ ਲਾਲਜੀਤ ਭੁੱਲਰ, ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਤਾਂ ਤੁਹਾਨੂੰ ਪਤਾ ਹੀ ਹੈ, ਝਾੜੂ ਹੈ, ਪਰ ਇੱਕ ਦੋ ਦਿਨਾਂ 'ਚ ਤੁਹਾਨੂੰ ਇਹ ਦੱਸ ਦਾਂਗੇ ਕਿ ਉਹ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ। ਜਦੋਂ ਤੁਸੀਂ ਬਟਨ ਦੱਬਿਆ ਝਾੜੂ ਵਾਲਾ, ਤਾਂ ਇੱਕ ਆਵਾਜ਼ ਆਊਗੀ ਟੀ ਐਦਾਂ ਕਰਕੇ। ਉਹਨੂੰ ਮਸ਼ੀਨ ਦੀ ਆਵਾਜ਼ ਨਾ ਸਮਝਿਓ, ਉਹਨੂੰ ਅਕਾਲੀਆਂ ਕਾਂਗਰਸੀਆਂ ਦੀਆਂ ਚੀਕਾਂ ਸਮਝਿਓ ਉਹਨਾਂ ਨੂੰ, ਕਿਉਂਕਿ ਇਹਨਾਂ ਨੇ ਵੀ ਪਹਿਲਾਂ ਬਹੁਤ ਕਢਾਈਆਂ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਕੰਮ ਕਰਦਾ ਰਹੂੰਗਾ। ਕੋਈ ਪੈਸੇ ਦਾ ਲਾਲਚ ਨਹੀਂ। ਮੈਂ ਕਿਸੇ ਬੱਸ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਢਾਬੇ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ 3, 3.5 ਕਰੋੜ ਲੋਕ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਹੁਣ ਮੈਂ 15-20 ਸਕਿੰਟ ਤੁਹਾਨੂੰ ਵੀ ਮਾਈਕ ਦਿੰਨਾ ਤਾਂ ਕਿ ਤੁਸੀਂ ਆਪਣੀ ਭੜਾਸ ਕੱਢ ਸਕੋ, ਚਾਹੇ ਚੀਕਾਂ ਮਾਰ ਲਓ, ਚਾਹੇ ਨਾਅਰੇ ਲਾ ਲਓ। ਹੈ ਭੜਾਸ ਆ, ਮੈਨੂੰ ਪਤਾ ਹੈ, ਔਰ ਭੜਾਸ ਵੀ ਤਿੰਨ ਚਾਰ ਪੀੜ੍ਹੀਆਂ ਦੀ ਇਕੱਠੀ ਹੋਈ ਪਈ ਹੈ। ਤੇ ਅੱਜ ਲਓ 15-20 ਸਕਿੰਟ ਆ ਲਓ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ! ਬਹੁਤ ਬਹੁਤ ਧੰਨਵਾਦ। 1 ਮਿੰਟ ਲਈ ਧੰਨਵਾਦ ਕਰਨਗੇ ਲਾਲਜੀਤ ਭੁੱਲਰ, ਤੁਹਾਡੇ ਆਪਣੇ ਜਿਹੜੇ ਉਮੀਦਵਾਰ ਨੇ, ਕਟਾਰੀਆ ਸਾਹਿਬ ਤੁਹਾਡੇ ਐਮਐਲਏ ਨੇ। 1 ਮਿੰਟ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਤੇ ਮੁੜ ਕੇ ਮੈਂ ਧੰਨਵਾਦ ਕਰਦਾ ਜੀਰੇ ਵਿਧਾਨ ਸਭਾ ਦੀ ਸੰਗਤ ਦਾ, ਜਿਹੜੇ 10 ਵਜੇ ਦੇ ਖਲੋਤੇ ਆ ਤੇ ਹੁਣ ਵੱਜ ਚੱਲੇ ਆ 6:15।
8 ਘੰਟੇ ਹੋ ਗਏ, 8 ਘੰਟੇ ਤੇ ਟਸ ਤੋਂ ਮਸ ਨਹੀਂ ਹੋਈ ਸੰਗਤ। ਇਹ ਪਿਆਰ ਆ ਸਰਦਾਰ ਭਗਵੰਤ ਸਿੰਘ ਮਾਨ ਦਾ। ਤੁਸੀਂ ਮਾਨ ਸਾਹਿਬ ਨੂੰ ਪਿਆਰ ਕਰਦੇ ਹੋ ਤੇ ਜੀਰੇ ਵਾਲਿਓ, ਅੱਗੇ ਲੀਡ 20,000 ਦੀ ਸੀ, ਅੱਜ ਮਾਨ ਸਾਹਿਬ ਦੇ ਆਉਣ ਨਾਲ ਇਹ ਲੀਡ 30,000 ਦੀ ਕਰ ਦਿਓ। ਤਗੜੇ ਹੋ ਕੇ ਆਪਦੇ ਭਰਾ ਨੂੰ ਲੋਕ ਸਭਾ 'ਚ ਭੇਜ ਦਿਓ ਤੇ ਮੁੜ ਕੇ ਮੁੱਦੇ ਹੱਲ ਕਰਨਾ ਤੁਹਾਡੇ ਭਰਾ ਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਕੰਮ ਆ। ਤੇ ਤੁਹਾਡੇ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਚੱਲ ਕੇ ਆਏ ਇੱਕ ਇੱਕ ਕਦਮ ਨੂੰ ਮੈਂ ਸਲਾਮ ਕਰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰ ਤੇ ਮਾਣਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ, ਲੋਕਾਂ ਦੇ ਦਿਲਾਂ ਵਸ ਕੇ ਲੋਕਾਂ ਨੇ, ਬਹੁਤ ਬਹੁਤ ਧੰਨਵਾਦ ਸਾਰੇ ਜੀਰਾ ਹਲਕੇ ਤੋਂ ਆਏ ਹੋਏ ਮੇਰੇ ਬਜ਼ੁਰਗਾਂ ਦਾ, ਮਾਤਾ ਭੈਣਾਂ ਦਾ ਬਹੁਤ ਧੰਨਵਾਦ। ਮੈਂ ਸਾਰੀ ਜ਼ਿੰਦਗੀ ਤੁਹਾਡਾ ਦੇਣ ਨਹੀਂ ਦੇ ਸਕਦਾ ਜਿੰਨਾ ਤੁਸੀਂ ਮੈਨੂੰ ਪਿਆਰ ਦਿੱਤਾ। 10:30 ਵਜੇ ਤੋਂ ਲੱਗ ਕੇ ਬਾਈ ਜੀ ਬਹੁਤ ਸੰਗਤ ਖੜ੍ਹੀ ਸੀ ਤੁਹਾਡੀ ਵੇਟ ਦੇ ਵਿੱਚ। ਮੈਂ ਸਾਰਿਆਂ ਦਾ, ਮੁਲਾਜ਼ਮ ਵੀਰਾਂ ਦਾ, ਪੱਤਰਕਾਰ ਵੀਰਾਂ ਦਾ, ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਕਟਾਰੀਆ ਪਰਿਵਾਰ ਤੁਹਾਡਾ ਸਦਾ ਰਿਣੀ ਰਹੇਗਾ। ਜਦੋਂ ਮਰਜ਼ੀ ਆਓ, ਤੁਹਾਡਾ ਆਪਣਾ ਨਰੇਸ਼ ਕਟਾਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਮਿੰਟ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।